Sham ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਜਿਹੜੀ ਕਵਰੇਜ ਕਰਨ ਵਾਸਤੇ ਤੁਸੀਂ ਇੱਥੇ ਮੇਰੇ ਦਫ਼ਤਰ ਆਏ ਹੈ। ਜਿਹੜੇ ਉਹ ਪੰਚਾਇਤ ਚੋਣਾਂ ਚੱਲ ਰਹੀਆਂ, ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ, ਉਹਦੇ ਵਿੱਚ ਜਿਹੜਾ ਕਿ ਮੈਂ ਆਪਣੇ ਹਲਕਾ ਬਲਾਚੌਰ ਦੀ ਗੱਲ ਕਰਦੀ ਹਾਂ, ਜਿਹਦੇ ਵਿੱਚ ਕਿ ਸਾਰਿਆਂ ਨੂੰ ਹੀ ਮੈਂ ਬੇਨਤੀ ਕੀਤੀ ਸੀ ਔਰ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਇਹੀ ਕਰਦੀ ਹਾਂ ਕਿ ਜਿੰਨਾ ਸਰਬਸੰਮਤੀ ਦੇ ਨਾਲ ਪਿੰਡਾਂ ਦਾ ਮਾਹੌਲ ਵਧੀਆ ਢੰਗ ਦੇ ਨਾਲ ਬਣਿਆ ਰਹੇ, ਉਹਦੇ ਰਾਹੀਂ ਜਿਹੜੀ ਕਿ ਚੋਣ ਹੋਵੇ, ਉਹਦਾ ਜਿਹੜਾ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਐਲਾਨ ਕੀਤਾ ਕਿ ਮੈਂ 5 ਲੱਖ ਰੁਪਇਆ ਦਊਂਗਾ ਜਿਹੜੇ ਸਰਬਸੰਮਤੀ ਨਾਲ ਜਿਹੜੇ ਆਪਣੀ ਪੰਚਾਇਤ ਬਣਾਉਣਗੇ। ਉਹਦੇ ਵਿੱਚ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਣਾ ਸਾਂਝਾ ਭਾਈਚਾਰਾ ਬਣਾਈ ਰੱਖੀਏ ਔਰ ਜਿਹੜੀ ਕਿ ਚੋਣ ਹੈ ਉਹ ਸਰਬਸੰਮਤੀ ਨਾਲ ਕੀਤੀ ਜਾਵੇ ਔਰ ਕੋਈ ਉਹਦੇ ਵਿੱਚ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ ਔਰ ਹਮੇਸ਼ਾ ਸਰਕਾਰ ਉਹਨਾਂ ਦੇ ਨਾਲ ਖੜ੍ਹੀ ਹੈ। ਔਰ ਜਿੱਦਾਂ ਕਿ ਜਿਹੜੇ ਸਰਪੰਚ ਚੁਣ ਕੇ ਆਉਣਗੇ, ਉਹਨਾਂ ਦਾ ਪੂਰਾ ਸਤਿਕਾਰ ਕੀਤਾ ਜਾਊਗਾ। ਮੇਰੇ ਹਲਕੇ 'ਚ ਮੈਨੂੰ ਲੱਗਦਾ ਕਿ ਹੁਣ ਤੱਕ 20-25 ਦੇ ਕਰੀਬ ਜਿਹੜੀਆਂ ਪੰਚਾਇਤਾਂ ਉਹ ਸਰਬਸੰਮਤੀ ਦੇ ਨਾਲ ਜਿਹੜੀਆਂ ਬਣ ਚੁੱਕੀਆਂ ਨੇ। ਮੈਂ ਉਹ ਜਿਹੜੀਆਂ ਪੰਚਾਇਤਾਂ ਬਣੀਆਂ ਨੇ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਔਰ ਜਿਹੜੇ ਹੋਰ ਵੀ ਮੇਰੇ ਭਰਾ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹ ਵੀ ਜਿਹੜਾ ਕਿ ਅਗਰ ਸਰਬਸੰਮਤੀ ਹੁੰਦੀ ਹੈ ਤਾਂ ਬਹੁਤ ਅੱਛੀ ਗੱਲ ਹੁੰਦੀ ਹੈ, ਸਾਡਾ ਆਪਸੀ ਭਾਈਚਾਰਾ ਜਿਹੜਾ ਕਾਇਮ ਰਹਿੰਦਾ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਜਿਹੜੇ ਕਿ ਆਪਣੇ ਪਿੰਡਾਂ ਦਾ ਮਾਹੌਲ ਅੱਛਾ ਬਣਾ ਕੇ ਔਰ ਜਿਹੜੀ ਆਪਣੀ ਸਰਪੰਚੀ ਦੀ ਚੋਣ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ